ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲੋ ਬਾਈ, ਅੱਜ ਦੀਆਂ ਖਬਰਾਂ ਨਾਲ ਜੁੜ ਗਏ ਆ ਜੀ। ਅੱਜ ਦੀਆਂ ਕੱਲੀਆਂ ਕੱਲੀਆਂ ਖਬਰਾਂ ਤੁਹਾਨੂੰ ਦਿੱਤੀਆਂ ਜਾਣਗੀਆਂ, ਬਣੇ ਰਹੋ ਤੁਸੀਂ ਸਾਡੇ ਨਾਲ, ਠੀਕ ਹੈ ਜੀ। ਲੋ ਜੀ, ਕਰਦੇ ਆਂ ਸ਼ੁਰੂ ਪਹਿਲੀ ਖਬਰ ਤੋਂ। ਬਾਈ ਜੀ, ਇੱਕ ਗੱਲ ਹੋਰ ਆ ਵੀ ਜਿਹਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਤੇ ਸ਼ੇਅਰ ਕਰ ਦਿਓ, ਠੀਕ ਆ। ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਆ ਤੇ ਕਿੱਦਾਂ ਦੀ ਵੀਡੀਓ ਤੁਹਾਨੂੰ ਚਾਹੀਦੀ ਆ। ਇਸ ਟਾਈਮ ਆਪਣੇ ਵਿੱਚ ਪੂਰਾ ਜੋਸ਼ ਆ ਗਿਆ ਜੀ, ਠੀਕ ਆ। ਪੂਰੀ ਐਨਰਜੀ, ਪੂਰੀ ਐਨਰਜੀ ਨਾਲ ਆਪਾਂ ਨੇ ਕੰਮ ਕਰਨਾ ਜੀ, ਠੀਕ ਆ। ਮੇਰਾ ਪਹਿਲਾ ਚੈਨਲ, ਜੀਕਣ ਤੁਹਾਨੂੰ ਪਤਾ, ਮੇਰਾ ਪਹਿਲਾ ਚੈਨਲ ਹੋ ਗਿਆ ਡਿਲੀਟ, ਠੀਕ ਹੈ। ਡਿਲੀਟ ਨਹੀਂ, ਮਤਲਬ ਕਿਸੇ ਨੇ ਆਪਣਾ ਪਾਸਵਰਡ, ਆਈਡੀ ਹੈਕ ਕਰ ਲਈ, ਠੀਕ ਆ, ਪਾਸਵਰਡ ਬਦਲ ਤਿਆ, ਠੀਕ ਹੈ ਜੀ। ਤਾਂ ਉਹਨੇ ਸਾਰੀਆਂ ਵੀਡੀਓ ਕੱਟਤੀਆਂ ਉਹਨਾਂ ਤੇ, ਪਤਾ ਨਹੀਂ ਕਿਆ ਹੋਇਆ, ਕਿਆ ਨਹੀਂ ਹੋਇਆ। ਰੱਬ ਰੱਖੇ ਸੁੱਖ ਸੱਚੇ ਪਾਤਸ਼ਾਹ, ਉਹਨੂੰ ਰੱਬ ਦੀ ਦਰਗਾਹ ਵਿੱਚ ਢੂਈ ਨਾ ਮਿਲੇ ਉਹਨੂੰ ਬੰਦੇ ਨੂੰ ਜਿਹਨੇ ਮੇਰਾ ਚੈਨਲ ਹੈਕ ਕਰਿਆ ਹੈ, ਠੀਕ ਆ। ਤੇ ਪਹਿਲਾਂ ਵੀ ਤੁਸੀਂ ਪਿਆਰ ਦਿੱਤਾ ਸੀਗਾ, ਹੁਣ ਵੀ ਤੁਸੀਂ ਪਿਆਰ ਦੇਣਾ ਆਪਣੇ ਛੋਟੇ ਭਾਈ ਨੂੰ, ਠੀਕ ਹੈ ਜੀ। ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਰ ਜੀ। ਚਲੋ ਜੀ, ਚੱਲਦੇ ਆਂ ਵੀਡੀਓ ਦੇ ਨਾਲ, ਬਣੇ ਰਹੋ ਵੀਡੀਓ ਦੇ ਨਾਲ, ਠੀਕ ਆ। ਕੱਲੀ ਕੱਲੀ ਗੱਲ ਦਾ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਆਨਸਰ ਤੇ ਤੁਹਾਨੂੰ ਜਵਾਬ ਦਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁੜੇ ਰਹੋ ਜੀ। ਲੋ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। Welcome ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਵਿੱਚ। ਤੁਹਾਡਾ ਅੱਜ ਦਾ ਹੋਸਟ ਤੇ ਰੋਸਟ ਗੁਰਿੰਦਰ ਸਿੰਘ Lali Ballo Majra। ਲੋ ਬਈ, ਗੱਲ ਕਰੀ ਜਾਂਦੀ ਹੈ ਜਿਹੜਾ ਕੇਸ ਭਖਿਆ ਹੋਇਆ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ। ਲੁਧਿਆਣੇ ਵਿੱਚ ਪੋਸਟਰ ਲੱਗੇ ਬਾਈ ਜੀ ਦੇ, ਬਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ। ਉਹਦੇ ਹੱਕ ਵਿੱਚ ਸਾਰੇ ਆਮ ਬੰਦੇ ਤੇ ਨਿਹੰਗ ਜਥੇਬੰਦੀਆਂ ਇਕੱਠੀਆਂ ਹੋਈਆਂ ਏ ਤੇ ਉਹਨੂੰ ਇੱਕ ਟਾਈਟਲ ਦਿੱਤਾ ਗਿਆ ਏ, ਇੱਜ਼ਤਾਂ ਦਾ ਰਾਖਾ। ਠੀਕ ਹੈ ਜੀ। ਘੱਟੋ ਘੱਟ ਤੁਸੀਂ ਮੰਨ ਕੇ ਚੱਲੋ ਵੀ ਪੰਜਾਬ ਵਿੱਚ ਕਿੰਨੇ ਕਰੋੜ ਲੋਕ ਰਹਿੰਦੇ ਆ, ਠੀਕ ਆ, ਉਹਦੇ ਵਿੱਚ ਤੇ ਸਿਰਫ ਇੱਕ ਬੰਦੇ ਦਾ ਜਿਗਰਾ ਹੋਇਆ ਵੀ ਇਹ ਚੀਜ਼ ਬਾਰੇ ਮੈਂ ਬੋਲ ਸਕਾਂ। ਬੋਲਿਆ ਵੀ ਆ, ਚੁੱਪ ਵੀ ਕਰਾਇਆ ਤੇ ਰੋਕਿਆ ਵੀ ਆ, ਠੀਕ ਹੈ ਨਾ ਜੀ। ਤਾਂ ਫਿਰ ਕਮਲ ਕੌਰ ਦੀ ਮੌਤ ਤੋਂ ਬਾਅਦ ਹੀ ਇੱਕ ਮਰਡਰ ਹੋਰ ਹੋਇਆ ਏ, ਜੋ ਕਿ ਹਰਿਆਣੇ ਦੀ ਇਨਫਲੂਐਂਸਰ ਸੀਗੀ, ਉਹ ਵੀ ਇੱਦਾਂ ਦੀ ਵੀਡੀਓ ਬਣਾਉਂਦੀ ਸੀਗੀ, ਠੀਕ ਹੈ ਜੀ। ਤੇ ਉਹਦੀ ਗੱਡੀ ਤੇ ਉਹ ਆਪ ਨਹਿਰ ਦੇ ਵਿੱਚ ਮਿਲੇ ਆ, ਠੀਕ ਹੈ ਜੀ। ਤੇ ਹੁਣ ਮੈਨੂੰ ਲੱਗਦਾ ਸ਼ੁਰੂਆਤ ਹੋ ਗਈ ਜੀ। ਇੱਕ ਹੁੰਦਾ ਨਾ ਵੀ ਯਾਰ, ਵੀ ਇੱਕ ਬੰਦਾ ਨਾ, ਮਤਲਬ ਉਹ ਹੁੰਦਾ ਹੈ, ਇੱਕ ਸਟੈਪ ਦੀ ਲੋੜ ਹੁੰਦੀ ਹੈ, ਠੀਕ ਹੈ, ਲੋਕਾਂ ਨੂੰ ਨਾ ਵੀ ਯਾਰ ਇੱਕ ਸਟੈਪ ਮਿਲ ਜਾਵੇ, ਉਹਤੇ ਬਾਅਦ ਵੀ ਆਪਾਂ ਵੀ ਕਰਾਂਗੇ ਯਾਰ, ਠੀਕ ਨੇ। ਉਹ ਸਟੈਪ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਦੇ ਤੇ ਆ ਜੀ, ਠੀਕ ਹੈ ਜੀ। ਹੁਣ ਜਿਹੜੇ ਜਿਹੜੇ ਬੰਦਿਆਂ ਨੂੰ ਇਹ ਵੀਡੀਓ ਜਾਂ ਕੋਈ ਫੋਟੋਆਂ, ਠੀਕ ਆ, ਅੱਛੀਆਂ ਨਹੀਂ ਲੱਗਦੀਆਂ ਇਨਫਲੂਐਂਸਰ ਦੀਆਂ, ਠੀਕ ਆ, ਪਹਿਲਾਂ ਅਗਲਾ ਧਮਕੀ ਦਿੰਦਾ ਹੈ, ਉਹਤੇ ਬਾਅਦ ਉਹ ਕਰਦਾ ਹੈ।
ਤੁਸੀਂ ਆਹ ਮੰਨ ਕੇ ਚੱਲੋ ਜੀ, ਦੇਖ ਲਓ ਜੀ ਹੁਣ ਕਿੰਨਾ ਪੁਲਿਸ ਕਹੇ ਯਾਰ, ਪੁਲਿਸ ਨੇ ਮਤਲਬ ਜਿੱਥੇ ਸਿੱਧੂ ਮੂਸੇਵਾਲੇ ਨੂੰ ਯਾਰ ਉਹ ਦੇਣੀ ਚਾਹੀਦੀ ਸੀ ਇਹਨਾਂ ਨੂੰ, ਠੀਕ ਆ, ਪੁਲਿਸ ਦੇਣੀ ਚਾਹੀਦੀ ਸੀਗੀ, ਉਹ ਕਰਨਾ ਚਾਹੀਦਾ ਸੀਗਾ, ਗਨਮੈਨ ਦੇਣਾ ਚਾਹੀਦਾ ਸੀਗਾ, ਉਹਨਾਂ ਨੂੰ ਦਿੱਤਾ ਨਹੀਂ ਇਹ ਗਨਮੈਨ ਯਾਰ। ਆਹ ਕੱਲ੍ਹ ਦੀ ਕੁੜੀ, ਠੀਕ ਆ, ਉਹਨੂੰ ਮਾੜੀ ਜਿਹੀ ਧਮਕੀ ਕਿਆ ਆ ਗਈ, ਠੀਕ ਆ, ਉਹਨੂੰ ਘੱਟੋ ਘੱਟ ਮੈਂ ਕਿਹਾ ਛੇ ਸੱਤ ਪੁਲਿਸ ਵਾਲੇ ਦੇ ਤੇ ਯਾਰ ਗਨਮੈਨ, ਉਹਦੇ ਘਰ ਦੇ ਬਾਹਰ ਬੈਠੇ ਆ ਜੀ, ਘਰ ਦੇ ਅੰਦਰ ਵੀ ਨਹੀਂ ਜਾ ਰਹੇ। ਬਾਹਰ ਪੱਖਾ ਪੁੱਖਾ ਲਾਇਆ ਵਾ, ਤੁਸੀਂ ਵੀਡੀਓ ਦੇਖੀ ਹੋਣੀ, ਨਹੀਂ ਮੈਂ ਤੁਹਾਨੂੰ ਇਹਦੇ ਨਾਲ ਸਕਰੀਨਸ਼ਾਟ ਅਟੈਚ ਕਰ ਦੂੰਗਾ, ਠੀਕ ਆ। ਪੱਖਾ ਪੁੱਖਾ ਲਾਇਆ ਵਾ, ਕੂਲਰ ਲਾਇਆ ਵਾ, ਆਰਾਮ ਨਾਲ ਬੈਠੇ ਆ ਟੌਰ ਨਾਲ ਯਾਰ, ਠੀਕ ਆ। ਡੀਐਸਪੀ ਨੇ ਆ ਕੇ ਬਿਆਨ ਦਿੱਤਾ ਏ, ਕਹਿੰਦਾ ਮੇਰੇ ਨਾਲ ਗੱਲ ਕਰੀ ਆ, ਕਹਿੰਦਾ ਵੀ ਆਪਾਂ ਨੇ ਉਹਨਾਂ ਨੂੰ ਕੋਈ ਗੱਲ ਨਹੀਂ, ਇਹ ਜੀ ਕੋਈ ਗੱਲ ਨਹੀਂ ਹੁੰਦੀ, ਵੀ ਉਹਨਾਂ ਕੋਲ ਛੇ ਗਨਮੈਨ ਆਪਾਂ ਨੇ ਪੁਲਿਸ ਦੇ ਦਿੱਤੇ ਆ। ਹੱਦ ਹੋ ਗਈ ਯਾਰ। ਇਹ ਤਾਂ ਸਿਰਫ ਧਮਕੀ ਦਿੱਤੀ ਸੀ ਸਿੱਧੂ ਮੂਸੇਵਾਲੇ ਦਾ ਪਤੀ ਦਾ ਸਰੇਆਮ ਯਾਰ, ਵੀ ਕਿਸੇ ਨਾ ਕਿਸੇ ਨੇ ਉਹਨੂੰ ਮਾਰ ਦੇਣਾ ਜਾਂ ਕਿਸੇ ਨਾ ਕਿਸੇ ਨੇ ਉਹਨੂੰ ਦੁਸ਼ਮਣੀ ਕੱਢ ਲੈਣੀ ਕਿਸੇ ਨਾ ਕਿਸੇ ਨੇ, ਠੀਕ ਆ। ਉਹਨਾਂ ਨੂੰ ਤੁਸੀਂ ਕਾਹਤੇ ਨਹੀਂ ਦਿੱਤਾ ਯਾਰ ਗਨਮੈਨ? ਇਹ ਕੁੜੀਆਂ ਨੂੰ ਤੁਸੀਂ ਗਨਮੈਨ ਦੇ ਰਹੇ ਆ ਯਾਰ, ਆਹ ਕੀ ਗੱਲ ਆ ਯਾਰ ਫਿਰ? ਇਹ ਵੀ ਬਹੁਤ ਦੋਗਲੀਆਂ ਗੇਮਾਂ ਖੇਲਦੇ ਹੁਣ ਇਹ ਨਾ, ਪੁਲਿਸ ਵਾਲੇ ਜਾਣ ਕੇ ਲੱਗੇ ਹੋਏ ਆ ਦੇਣ, ਠੀਕ ਹੈ ਨਾ, ਵੀ ਐਂ ਹੋਵੇ ਮਾਹੌਲ ਖਰਾਬ ਹੋ ਗਿਆ, ਪਤਾ ਲੱਗੇ ਇਹਨਾਂ ਨੂੰ ਵੀ ਕਿੱਦਾਂ ਕੀ ਆ, ਠੀਕ ਆ। ਅੰਮ੍ਰਿਤਪਾਲ ਸਿੰਘ ਮਹਿਰੋਂ ਬਾਈ ਯਾਰ, ਕੋਈ ਚੱਕਰ ਨਹੀਂ ਹੈਗਾ, ਠੀਕ ਨਹੀਂ। ਆਪਾਂ ਨਾਲ ਆ ਜੀ, ਸਾਰੇ ਆਪਾਂ ਨਾਲ ਆ ਜੀ, ਠੀਕ ਹੈ ਜੀ। ਪੰਜਾਬ ਵਿੱਚ ਇੱਦਾਂ ਤਾਂ ਨਹੀਂ ਹੋ ਸਕਦਾ, ਠੀਕ ਹੈ। ਜਿੱਥੇ ਯਾਰ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਹੈ, ਠੀਕ ਹੈ, ਜਿੱਥੇ ਮਾਂ ਸ਼ੇਰ ਪੁੱਤ ਜੰਮਦੀ ਆ, ਠੀਕ ਆ, ਉੱਥੇ ਉਹ ਕਿਆ ਕਹਿੰਦੇ ਸੀ ਕਮਲ ਕੌਰ, ਪੰਜਾਬ ਦੀਆਂ ਠਰਕੀ ਤੀਵੀਆਂ। ਲੈ, ਕਿਸੇ ਦੇ ਕੰਨ ਪਤੇ ਜੂੰ ਨਹੀਂ ਸਰਕੀ ਯਾਰ, ਠੀਕ ਆ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਕਾਹਤੇ ਉਹ ਕਰਿਆ ਏ? ਉਹ ਇੱਕ ਬਾਬਾ ਕਹਿ ਰਿਹਾ ਏ, ਕਹਿੰਦਾ ਵੀ ਉਹਨੇ ਉਹਦਾ ਰੇਪ ਕਰਿਆ ਏ, ਠੀਕ ਆ, ਮਹਿਰੋਂ ਨੇ ਜਾਂ ਕੁਛ ਕਰਿਆ ਏ। ਸਰ, ਤੇਰੇ ਪਰ ਸਾਲਾ ਰੇਪ ਦਾ ਪਰਚਾ ਪਿਆ ਵਾ, ਉਹਦਾ ਪਰਚਾ ਵੀ ਨਹੀਂ ਹੈਗਾ ਰੇਪ ਦਾ। ਤੂੰ ਆਪਣੇ ਆਪ ਤੇ ਗੱਲਾਂ ਲੱਗਿਆ ਬਣਾਉਣ ਹੈ। ਤੇਰੇ ਪਰ ਪਰਚਾ ਪਿਆ ਵਾ ਕਿ ਰੇਪ ਦਾ? ਤਾਂ ਸਾਹਮਣੇ ਆਈ ਹੈ ਕੁੜੀ, ਉਹਨੇ ਸਾਫ਼-ਸਾਫ਼ ਦੱਸਿਆ ਏ ਸਰੇਆਮ ਸਰੇਆਮ ਵੀ ਸਾਨੂੰ ਗੁਰਦੁਆਰੇ 'ਚ ਬੁਲਾ ਕੇ ਝਾਂਸਾ ਦੇ ਕੇ ਇਹਨਾਂ ਨੇ ਸਾਡੇ ਨਾਲ ਗੰਦਾ ਕੰਮ ਕਰਿਆ ਏ। ਠੀਕ ਹੈ, ਤੂੰ ਤਾਂ ਕਹਿ ਹੀ ਨਹੀਂ ਸਕਦਾ ਯਾਰ ਆਹ ਗੱਲ ਯਾਰ, ਤੂੰ ਤਾਂ ਆ ਹੀ ਨਹੀਂ ਸਕਦਾ ਮੂਹਰੇ ਯਾਰ, ਤੂੰ ਕਿਹੜਾ ਗਿਆ ਮੂਹਰੇ ਯਾਰ, ਹੱਦ ਆ ਤੇਰੀ ਯਾਰ। ਤੂੰ ਤਾਂ ਉਹਦੇ ਕੋਲ ਜਾ ਕੇ ਆਇਆ, ਠੀਕ ਹੈ, ਕਿਆ ਉਹਦਾ ਨਾਂ, ਮੱਕੜ ਕੋਲ ਜਾ ਕੇ ਆਇਆ, ਠੀਕ ਆ, ਜਿਹੜੇ ਆਪਣੇ ਉਹ ਆ, ਕਿਆ ਉਹਦਾ ਨਾਮ ਆ, ਨਿਊਜ਼ ਵਗੈਰਾ ਕਰਦੇ ਆ ਮੱਕੜ, ਸਿਮਰਨਜੋਤ ਸਿੰਘ ਮੱਕੜ, ਉਹ ਪਰ ਜਾ ਕੇ ਆਇਆ, ਕਹਿੰਦਾ ਮੈਂ ਤਾਂ ਨਹਾ ਕੇ ਨਹੀਂ ਆਇਆ। ਲੈ ਦੱਸ, ਗੁਰੂ ਦਾ ਸਿੱਖ ਆਂ ਤੂੰ ਯਾਰ, ਠੀਕ ਆ, ਦਮਾਲਾ ਤੈਂ ਬੰਨ੍ਹਿਆ ਵਾ, ਠੀਕ ਆ, ਠੀਕ ਆ, ਚੋਲਾ ਤੁਸੀਂ ਪਾਇਆ ਹੋਇਆ ਹੈ, ਅਰ ਤੂੰ ਨਹਾ ਕੇ ਨਹੀਂ ਆਇਆ। ਕਹਿੰਦਾ ਨਹਾਉਣਾ ਕਿਹੜੇ ਇੰਨਾ ਜ਼ਰੂਰੀ ਆ, ਇਹ ਉਹ ਲਾ, ਇਹ ਬੰਦਾ ਏ। ਉੱਪਰ ਤੇ ਇੱਕ ਸ੍ਰੀ ਸਾਹਿਬ ਪਾਈ ਹੋਈ ਆ, ਉੱਪਰ ਤੇ ਉਹ ਹਿੰਦੂਆਂ ਵਾਂਗੂ ਮਾਲਾ ਪਾਈ ਵੀ ਆ। ਕਹਿੰਦਾ ਮੈਂ ਹਿੰਦੂਆਂ ਨਾਲ ਵੀ ਕਹਿੰਦਾ ਉਹ ਕਰਦਾ ਏ। ਬਾਬਾ ਜੀ ਨੇ ਕਿਆ ਕਹਿਤਾ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ।
ਉਹਨਾਂ ਨੇ ਕਿਹਾ ਸੀਗਾ, ਅੱਜ ਤੋਂ ਬਾਅਦ ਕੋਈ ਦੇ ਵਿੱਚ ਗੁਰੂ ਨਹੀਂ ਆਏਗਾ, ਠੀਕ ਆ। 11ਵਾਂ ਗੁਰੂ ਤੁਹਾਡਾ ਗੁਰੂ ਗ੍ਰੰਥ ਸਾਹਿਬ ਆ, ਲਾਸਟ ਗੁਰੂ ਸਿੱਖਾਂ ਦਾ, ਠੀਕ ਹੈ ਜੀ। ਇਹ ਤੇ ਬਾਅਦ ਕੋਈ ਗੁਰੂ ਨਹੀਂ ਆਊਗਾ। ਗੁਰੂ ਗੋਬਿੰਦ ਸਿੰਘ ਜੀ ਨੇ ਸਰੇਆਮ ਕਿਹਾ ਸੀਗਾ, ਠੀਕ ਆ, ਭਰੀ ਪੰਚਾਇਤ ਵਿੱਚ ਕਿਹਾ ਸੀਗਾ। ਇਹ ਕਿੱਧਰੋਂ ਤੁਰ ਪਏ ਯਾਰ ਲੋਕ ਯਾਰ? ਨਾਂਗਾਂ ਦੀ ਵਰਦੀ ਪਾ ਕੇ ਤੁਸੀਂ ਉੱਪਰ ਤੇ ਕਹਿੰਦੇ ਆ ਵੀ ਅਸੀਂ ਹਿੰਦੂ, ਮੈਂ ਰਾਮ ਮੰਦਰ ਗਿਆ, ਮੈਂ ਉਹ ਕਰ। ਚਲੋ ਮੰਨਿਆ ਬਾਈ ਯਾਰ, ਚੱਲ ਬੰਦਾ ਦਰਸ਼ਨ ਕਰਨ ਜਾ ਸਕਦਾ, ਚੱਲ ਕੋਈ ਗੱਲ ਨਹੀਂ, ਠੀਕ ਆ। ਸਾਰਿਆਂ ਦੀ ਆਪਣੀ ਆਪਣੀ ਉਹ ਆ, ਠੀਕ ਆ, ਜ਼ਿੰਦਗੀ ਆ, ਆਪਣਾ ਆਪਣਾ ਲਾਈਫ ਸਟਾਈਲ ਆ, ਜਾ ਸਕਦਾ, ਕੋਈ ਗੱਲ ਨਹੀਂ। ਆਹ ਨਾ ਨਾ ਕਹਿ ਵੀ ਤੂੰ ਵੀ ਮੈਂ ਮੰਨਦਾ ਏ ਵੀ ਮੈਂ ਯਾਰ। ਹਾਂ ਬਾਈ ਯਾਰ, ਤੂੰ ਗਿਆ, ਠੀਕ ਆ, ਚੱਲ ਕੋਈ ਗੱਲ ਨਹੀਂ, ਦਰਸ਼ਨ ਕਰਨ ਗਿਆ, ਦੇਖਣ ਗਿਆ, ਦੇਖ ਲਿਆ, ਓਕੇ ਹੋ ਗਈ ਗੱਲਬਾਤ ਖਤਮ ਬਸ। ਤੂੰ ਤਾਂ ਲਈ ਬੈਠਾ ਹੈ, ਕਹਿੰਦਾ ਬਾਈ ਆਪਾਂ ਤਾਂ ਜੀ ਉਹਨਾਂ ਦੇ ਸਿਧਾਂਤਾਂ 'ਪਾ ਚੱਲਣਾ ਹੈ ਜੀ, ਰਾਮ ਦੇ ਸਿਧਾਂਤਾਂ 'ਪਾ, 14 ਸਾਲ ਬਨਿਆਸ ਕੱਟ ਕੇ ਉਹਨਾਂ ਨੇ ਐਂ ਕਰਿਆ ਤਾ, ਉਹ ਕਰਿਆ ਤਾ। ਆਹ ਥੋੜ੍ਹੀ ਹੁੰਦਾ ਯਾਰ। ਆਪਣੇ ਗੁਰੂਆਂ ਜੀ ਨੇ ਕਿੰਨੀ ਸ਼ਹੀਦੀ ਦੇਤੀ ਯਾਰ, ਠੀਕ ਹੈ। ਇੱਕ ਬੰਦੇ ਨੂੰ ਪੁੱਛਿਆ ਗਿਆ ਏ, ਠੀਕ ਹੈ, ਕਹਿੰਦਾ ਵੀ ਸਭ ਤੋਂ ਜ਼ਿਆਦਾ ਬੜੀ ਸ਼ਹੀਦੀ ਕਿਹਨੇ ਦਿੱਤੀ ਆ? ਠੀਕ ਹੈ ਜੀ, ਉਹ ਬੰਦੇ ਨੇ ਕਿਹਾ ਗੁਰੂ ਗੋਬਿੰਦ ਸਿੰਘ ਜੀ। ਕਹਿੰਦੇ ਨਹੀਂ ਜੀ। ਗੁਰੂ ਗੋਬਿੰਦ ਸਿੰਘ ਦੇ ਬੱਚਿਆਂ ਨੇ ਜੀ? ਨਹੀਂ ਜੀ। ਠੀਕ ਆ, ਉਹ ਕਹਿੰਦੇ ਬੰਦਾ ਸਿੰਘ ਬਹਾਦਰ ਨੇ। ਕਹਿੰਦੇ ਨਹੀਂ ਜੀ। ਕਹਿੰਦੇ ਸਭ ਤੋਂ ਬੜੀ ਸ਼ਹੀਦੀ ਉਹਨਾਂ ਨੇ ਦਿੱਤੀ ਹੈ ਜਿਨ੍ਹਾਂ ਦੇ ਇੱਕ ਇੱਕ ਦਿਨ ਦੇ, ਦੋ ਦੋ ਦਿਨ ਦੇ ਜਵਾਕ ਕੱਟ ਵੱਢ ਕੇ ਗਲੇ ਵਿੱਚ ਪਾਏ ਗਏ ਤੀਵੀਆਂ ਦੇ। ਠੀਕ ਆ, ਉਹ ਤੀ ਸਭ ਤੋਂ ਬੜੀ ਉਹ ਸ਼ਹੀਦੀ, 2 ਦਿਨ ਦਾ ਬੱਚਾ, 2 ਦਿਨ ਦਾ। ਠੀਕ ਹੈ ਜੀ। ਉਹਤੇ ਬਾਅਦ ਬਾਬਾ ਬੰਦਾ ਸਿੰਘ ਬਹਾਦਰ, ਠੀਕ ਹੈ ਜੀ, ਉਹਨਾਂ ਦੇ ਮੂੰਹ ਵਿੱਚ ਉਹਦੇ ਬੱਚੇ ਦਾ ਮਾਸ ਪਾਇਆ ਗਿਆ, ਦਿਲ ਪਾਇਆ ਗਿਆ। ਯਾਰ, ਇਹੋ ਜਿਹੀਆਂ ਸ਼ਹੀਦੀਆਂ ਕਿਸੇ ਧਰਮ 'ਚ ਹੈ ਹੀ ਨਹੀਂ ਯਾਰ। ਤੁਸੀਂ ਆਪਣੇ ਧਰਮ ਨੂੰ ਕਿੱਦਾਂ ਛੱਡ ਸਕਦੇ ਹੋ ਯਾਰ? ਜਾਂ ਤਾਂ ਤੂੰ ਜਮਾਂ ਹੀ ਬਾਈਕਾਟ ਕਰਿਆ ਸਾਡਾ ਬਈ, ਸਾਡਾ ਚੋਲਾ ਸਾਨੂੰ ਦੇ ਦੇ, ਸਾਡਾ ਦਮਾਲਾ ਸਾਨੂੰ ਦੇ ਦੇ, ਠੀਕ ਆ। ਤੂੰ ਕੁੰਡਲੀਆਂ ਪਵਾ ਵਾਲਾਂ 'ਚ, ਠੀਕ ਆ, ਜੋ ਮਰਜ਼ੀ ਕੁਝ ਕਰ, ਜਿੱਥੇ ਮਰਜ਼ੀ ਜਾ, ਜਿਹਨੂੰ ਮਰਜ਼ੀ ਮਿਲ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਤੁਸੀਂ ਯਾਰ ਗੁਰੂ ਦਾ ਬਾਣਾ ਪਾ ਕੇ ਤੁਸੀਂ ਇੱਕਣਾ ਕਰਦੇ ਯਾਰ, ਜਿਹੜੇ ਗੁਰੂ ਨੇ ਤੁਹਾਨੂੰ ਐ ਸਰੇਆਮ ਐ ਤੁਹਾਨੂੰ ਹਲੂੰਜ ਕੇ ਦੱਸਿਆ ਹੈ ਵੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਤੁਸੀਂ ਕਿਉਂ ਨਹੀਂ ਸਮਝਦੇ ਯਾਰ? ਠੀਕ ਹੈ ਜੀ, ਇਹ ਗੱਲ ਹੋ ਗਈ। ਤੇ ਦੂਜੀ ਗੱਲ ਆਪਣੀ ਇਹ ਹੈ ਜੀ, ਇਹ ਹੈ ਨੀ ਜਿਹੜਾ, ਲੋ ਬਾਈ ਜੀ, ਇੱਕ ਕਹਿੰਦੇ ਖਬਰ ਚੱਲ ਰਹੀ ਹੈ ਬਹੁਤ ਜ਼ੋਰਾਂ ਸ਼ੋਰਾਂ ਨਾਲ, ਠੀਕ ਹੈ ਜੀ, ਰਾਜਾ ਰਘੁਵੰਸ਼ੀ ਉੱਤਰਾਖੰਡ ਤੋਂ, ਠੀਕ ਆ, ਉਹਦੀ ਵਿਚਾਰੇ ਦੀ ਹੱਤਿਆ ਕਰ ਦਿੱਤੀ ਗਈ ਹੈ, ਕਤਲ ਕਰ ਦਿੱਤਾ ਹੈ ਉਹਦੀ ਵਾਈਫ ਵੱਲੋਂ ਹੀ, ਠੀਕ ਹੈ ਜੀ, ਅਰੇਂਜ ਮੈਰਿਜ ਹੋਈ ਸੀਗੀ, ਠੀਕ ਆ। ਅਰੇਂਜ ਮੈਰਿਜ ਤੋਂ ਬਾਅਦ 4 ਦਿਨ ਬਾਅਦ ਉਹ ਹਨੀਮੂਨ 'ਤੇ ਗਏ ਆ ਘੁੰਮਣ, ਠੀਕ ਆ। ਕੁੜੀ ਨੇ ਭੋਰਾ ਵੀ ਪਤਾ ਨਹੀਂ ਲੱਗਣ ਦਿੱਤਾ ਵੀ ਮੈਂ ਇਸ ਵਿਆਹ ਤੋਂ ਖੁਸ਼ ਨਹੀਂ ਹੈਗੀ, ਠੀਕ ਹੈ ਜੀ। ਇੰਨਾ ਕੁ ਭਰੋਸਾ ਬਣਾ ਲਿਆ, ਇੰਨਾ ਕੁ ਵਿਸ਼ਵਾਸ ਬਣਾ ਲਿਆ, ਠੀਕ ਆ। ਉਹਦੇ ਨਾਲ ਗਈ ਹੈ ਜੀ, ਠੀਕ ਆ, ਘੁੰਮਣ ਹਨੀਮੂਨ 'ਤੇ। ਤੇ ਉੱਥੇ ਕਿਆ ਹੋਇਆ, ਸ਼ਿਲੌਂਗ ਗਈ ਸੀਗੀ ਉਹ, ਠੀਕ ਆ। ਉਹਦੇ ਬਾਅਦ ਕਿਆ ਹੋਇਆ, ਉਹਨੇ ਆਪਣੇ ਆਸ਼ਕ ਬੁਲਾਇਆ, ਆਸ਼ਕ ਦੇ ਦੋਸਤ ਆਏ ਆ, ਠੀਕ ਆ। ਬੰਦੇ ਨੂੰ ਮਾਰ ਕੇ ਪਹਾੜਾਂ ਦੇ ਥੱਲੇ ਗੇਰ ਤੇ ਆ। ਦੇਖ ਲਓ ਜੀ, ਹੁਣ ਅੱਜ ਕੱਲ੍ਹ ਕਿਹਪਾ ਵਿਸ਼ਵਾਸ ਕਰੀਏ ਔਰ ਕਿਹਪਾ ਨਾ ਕਰੀਏ ਬਾਈ, ਕਲਯੁੱਗ ਆ ਇਹ, ਠੀਕ ਆ। ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀਗਾ, ਕਲਯੁੱਗ ਆਊਗਾ, ਠੀਕ ਆ, ਬਹੁਤ ਬੁਰਾ ਹੋਊਗਾ, ਛੋਟੀ ਛੋਟੀਆਂ ਬੱਚਿਆਂ ਦੇ ਰੇਪ ਹੋਣਗੇ, ਠੀਕ ਆ, ਕਤਲੇਆਮ ਹੋਊਗਾ ਦਿਨ ਦਿਹਾੜੇ। ਪਹਿਲਾਂ ਹੋਇਆ ਕਰਦਾ ਸੀਗਾ ਵੀ ਕਿਸੇ ਸੱਸ ਨੇ ਆਪਣੀ ਨੂੰਹ ਮਾਰਤੀ ਨਾ, ਕਿਸੇ ਪ੍ਰਾਹੁਣੇ ਨੇ ਆਪਣੀ ਘਰ ਵਾਲੀ ਮਾਰਤੀ, ਠੀਕ ਆ। ਇਹ ਦੂਜਾ ਕੇਸ ਹੈ ਜਿਹੜਾ ਆਪਣੇ ਅੱਖਾਂ ਦੇ ਸਾਹਮਣੇ ਆਇਆ ਏ। ਔਰ ਇੰਨੇ ਹਜ਼ਾਰ ਗੁਣਾ ਕੇਸ ਜਿਹੜੀ ਆਪਣੇ ਅੱਖਾਂ ਦੇ ਸਾਹਮਣੇ ਆਉਂਦੇ ਹੀ ਨਹੀਂ ਹੈਗੇ, ਇਨਵੈਸਟੀਗੇਸ਼ਨ ਹੁੰਦੀ ਨਹੀਂ, ਠੀਕ ਹੈ, FIR ਹੀ ਨਹੀਂ ਹੁੰਦੀ। ਬੰਦਾ ਇੱਜ਼ਤ ਦੇ ਮਾਰੇ ਮਾ, ਠੀਕ ਹੈ, FIR ਵੀ ਨਹੀਂ ਕਰਾਉਂਦਾ, ਠੀਕ ਆ। ਤੁਸੀਂ ਆਪ ਦੇਖੋ ਜੀ, ਇਸ ਇੱਕ ਮਹੀਨੇ ਵਿੱਚ ਦੋ ਮਰਡਰ ਕੇਸ ਹੋ ਗਏ ਜੀ। ਇੱਕ ਨੀਲੇ ਟੈਂਕ ਮਾ ਪਾ ਕੇ ਗੇਰ ਤੇ ਤਾ ਉੱਪਰ ਤੇ ਕਿਆ ਇਹ ਜਿਹਾ ਦਿਲ ਦੇਖੋ ਜੀ, ਦਿਲ ਕਿੱਡਾ ਬੜਾ ਉਹ ਤੀਵੀਂ ਦਾ, ਕੋਈ ਟੋਟੇ ਕਰਕੇ ਉਹਦੇ ਵਿੱਚ ਗੇਰ ਕੇ, ਠੀਕ ਆ, ਉੱਪਰ ਤੇ ਮਸਾਲਾ ਪਾ ਤਿਆ, ਬਜਰੀ ਸੀਮੈਂਟ, ਠੀਕ ਹੈ ਜੀ, ਐਨ ਪੂਰਾ ਚੰਗੀ ਤਰ੍ਹਾਂ ਟਾਈਟ ਕਰਤੇ ਆ। ਦੱਸੋ ਜੀ, ਕਰ ਲੂੰਗੇ ਵਿਸ਼ਵਾਸ ਕਿਸੇ ਪਾ? ਬਾਹਰ ਜਾਂਦੇ ਹਾਂ ਆਪਾਂ ਆਪਣੇ, ਚਲੋ ਕਹਿੰਦੇ ਆ ਨਾ, ਪਹਿਲਾਂ ਹੋਇਆ ਕਰਦਾ ਵੀ ਦਾਜ ਪਹਿਲਾਂ ਲਈ ਕਰਦੇ ਸੀਗੇ, ਠੀਕ ਆ, ਹੁਣ ਮੁੰਡੇ ਵਾਲੇ ਦਾਜ ਦਿੰਦੇ ਆ ਕੁੜੀ ਨੂੰ, ਕੁੜੀ ਨੂੰ ਪੜ੍ਹਾਉਂਦੇ ਆ, ਲਿਖਾਉਂਦੇ ਆ, ਠੀਕ ਆ, ਆਈਲੈਟਸ ਕਰਾਉਂਦੇ ਆ ਤੇ ਉਹਨੂੰ ਬਾਹਰ ਭੇਜਦੇ ਆ, ਸਾਰਾ ਖਰਚਾ ਆਪ ਚੱਕਦੇ ਆ, ਠੀਕ ਆ, ਵੀ ਹਾਂ ਸਾਡੇ ਮੁੰਡੇ ਨੂੰ ਬੁਲਾਉਂਗੇ, ਠੀਕ ਆ। ਪਰ ਮੁੰਡੇ ਦਾ ਦੂਰ ਦੀ ਗੱਲ ਆ, ਉਹਨਾਂ ਦੇ ਆਸ਼ਕ ਬਣ ਜਾਂਦੇ ਆ ਬਾਈ, ਪਤਾ ਨਹੀਂ ਕਿਆ ਹੁੰਦਾ ਕਿਆ ਨਹੀਂ ਹੁੰਦਾ, ਠੀਕ ਨਹੀਂ। ਉੱਥੇ ਜਾ ਕੇ ਕਹਿੰਦੇ ਵੀ ਗੱਲਬਾਤ ਨਹੀਂ ਕਰਦੇ, ਪਰ ਸਾਰੀਆਂ ਕੁੜੀਆਂ ਇੱਕ ਬਰਾਬਰ ਨਹੀਂ ਹੁੰਦੀਆਂ। ਦੇਖੋ ਜੀ, ਪੰਜ ਉਂਗਲੀਆਂ ਨਾ, ਪੰਜੇ ਉਂਗਲੀਆਂ ਇੱਕ ਬਰਾਬਰ ਨਹੀਂ ਹੈਗੀਆਂ, ਠੀਕ ਆ। ਤਾਂ ਤੁਸੀਂ ਸਾਰੀਆਂ ਕੁੜੀਆਂ ਨੂੰ ਨਾ ਵਿੱਚ ਲੈ ਕੇ ਆਇਆ ਕਰੋ। ਜਿਹੜੀਆਂ ਕੁੜੀਆਂ ਗਲਤ ਆ, ਠੀਕ ਆ, ਉਹਨਾਂ ਦਾ ਨਾਮ ਲੈ ਕੇ ਬੋਲਿਆ ਕਰੋ, ਠੀਕ ਆ, ਵੀ ਤਾਂ ਕਿ ਦੂਜੀਆਂ ਕੁੜੀਆਂ ਨੂੰ ਬੁਰਾ ਨਾ ਲੱਗੇ, ਠੀਕ ਆ। ਅਗਲੇ ਕਹੋਗੇ ਵੀ ਅਸੀਂ ਤਾਂ ਇਹੋ ਜਿਹੇ ਹੈ ਨਹੀਂ। ਤੁਸੀਂ ਨਾਮ ਲਓ ਯਾਰ ਬਾਈ, ਹਾਂ ਦੱਸ, ਪਿੱਛੇ ਜਿਹੇ ਇੱਕ ਮੁੰਡਾ ਮਰਿਆ, ਉਹਨੇ ਆਤਮ ਹੱਤਿਆ ਕਰੀ ਆ, ਠੀਕ ਆ। ਉਹਨੇ ਦੱਸਿਆ ਇਹ ਸਭ ਕੁਝ, ਕਹਿੰਦਾ ਵੀ ਹੌਲੀ ਹੌਲੀ, ਪਹਿਲਾਂ ਸਾਡੀ ਗੱਲਬਾਤ ਰੋਜ਼ ਹੁੰਦੀ ਸੀਗੀ, ਹੌਲੀ ਹੌਲੀ ਘੱਟ ਹੋਣੀ ਸ਼ੁਰੂ ਹੋ ਗਈ। ਉਹਤੇ ਬਾਅਦ ਫਿਰ ਮੈਸੇਜਾਂ 'ਪਾ ਗੱਲ ਹੋਣ ਲੱਗ ਗਈ, ਮੈਸੇਜਾਂ 'ਪਾ ਘੱਟ ਹੋਣੀ ਸ਼ੁਰੂ ਹੋ ਗਈ। ਕਹਿੰਦਾ ਇੱਥੇ ਤੇ ਪਤਾ ਲੱਗ ਗਿਆ ਵੀ ਉਹਨੂੰ ਮੇਰੇ 'ਚ ਕੋਈ ਇੰਟਰਸਟ ਨਹੀਂ ਹੈਗਾ, ਠੀਕ ਆ। ਫਿਰ ਉਹਨੇ ਬਲੌਕ ਕਰਤੇ ਆ, ਠੀਕ ਹੈ ਜੀ। ਉਹਦੇ ਬਾਅਦ ਗੱਲਬਾਤ ਨਹੀਂ ਹੈਗੀ, ਠੀਕ ਹੈ ਜੀ। ਚਲੋ ਜੀ, ਇੱਦਾਂ ਨਾ ਕਰਿਆ ਕਰੋ, ਠੀਕ ਆ। ਜੋ ਵੀ ਹੈਗਾ ਏ, ਸੋ ਹੈਗਾ ਏ।
ਉਹਤੇ ਬਾਅਦ ਜੀ ਆਪਣੀ ਜਿਹੜੀ ਖਬਰ ਹੈਗੀ ਹੈ ਜੀ, ਠੀਕ ਹੈ ਜੀ, ਉਹ ਖਬਰ ਆਪਣੇ ਸਾਹਮਣੇ ਆਈ ਆ, ਜਿਹੜੀ ਆ ਤੁਸੀਂ ਨਾਮ ਸੁਣਿਆ ਹੋਣਾ ਸੋਨੂ ਕੌਰ, ਠੀਕ ਹੈ ਜੀ। ਮਤਲਬ ਥੋੜ੍ਹਾ ਜਿਹਾ ਉਹਨਾਂ ਦਾ ਰੰਗ ਥੋੜ੍ਹਾ ਜਿਹਾ ਬਹੁਤ ਸਾਂਵਲਾ ਜਿਹਾ ਹੈ, ਹੈ ਨਾ। ਸੋਨੂ, ਤੁਸੀਂ ਨਾਮ ਸੁਣਿਆ ਹੋਣਾ ਸੋਨੂ ਕੌਰ, ਠੀਕ ਹੈ ਜੀ। ਬਾਈ ਉਹਨੇ ਅੱਤ ਚੱਕੀ ਪਈ ਆ ਯਾਰ। ਲੋਕ ਲਿਵਿੰਗ ਰਿਲੇਸ਼ਨਸ਼ਿਪ ਨੂੰ ਕਹਿੰਦੇ ਹੁੰਦੇ ਸੀਗੇ, ਠੀਕ ਆ, ਚੋਰੀ ਚੋਰੀ ਕਰਦੇ ਆ ਲੋਕ, ਜਿਹੜੇ ਪੜ੍ਹੇ ਲਿਖੇ ਬੰਦੇ ਵੀ, ਠੀਕ ਆ, ਜਿਹੜੇ ਆਹ ਕਰਦੇ ਆ ਨਾ, ਮਤਲਬ ਵੈਲ ਐਜੂਕੇਟਿਡ, ਵੈਲ ਉਹ, ਠੀਕ ਆ, ਵੀ ਹਾਂ ਵੀ ਅਸੀਂ ਲਿਵਿੰਗ 'ਚ ਰਹਿੰਦੇ ਹਾਂ, ਠੀਕ ਆ। ਯਾਰ ਇਹ ਆਪਣੇ ਘਰਾਂ ਹੀ ਲੱਗੇ ਵੇ ਰਹਿਣ ਲਿਵਿੰਗ 'ਚ। ਜੇ ਤੁਹਾਡੇ ਬਿਨਾਂ ਨਹੀਂ ਸਰਦਾ, ਕਿਤੇ ਕਮਰਾ ਕੁਮਰਾ ਲੈ ਲਓ, ਉੱਥੇ ਰਹਿ ਲਓ ਲਿਵਿੰਗ 'ਚ ਯਾਰ। ਤੁਹਾਡਾ ਭਾਈ, ਉਹਦਾ ਕੁੜੀ ਦਾ ਭਾਈ ਨਾਲ ਹੁੰਦਾ ਹੈ, ਉਹ ਮੁੰਡਾ ਕਦੇ ਹੱਥ ਫੜ ਲੈਂਦਾ ਹੈ, ਕਦੇ ਜੱਫੀ ਪਾ ਲੈਂਦਾ ਹੈ, ਠੀਕ ਆ। ਭਾਈ ਉੱਥੇ ਬੈਠਾ ਬੈਠਾ ਉਹ ਹੋਈ ਜਾਂਦਾ, ਉਹ ਵੀ ਕਿਆ ਕਰੇ ਹੁਣ। ਉੱਪਰ ਤੇ ਚੂੜਾ ਪਾ ਲੈਂਦੀ ਹੈ, ਦੱਸ ਵੀ ਤੇਰਾ ਵਿਆਹ ਹੋ ਗਿਆ ਕਿਤੇ, ਤੇਰਾ ਮੰਗਣਾ ਹੋਇਆ ਹਲੇ, ਚੂੜਾ ਤਾਂ ਕਿੱਧਰ ਤੇ ਪਾ ਲਿਆ? ਪਹਿਲਾਂ ਹੋਏ ਕਰਦੇ ਸੀਗੇ ਬਾਈ, ਸਿਆਣਿਆਂ ਦੀਆਂ ਗੱਲਾਂ ਸੱਚੀਆਂ ਹੁੰਦੀਆਂ ਸੀਗੀਆਂ, ਠੀਕ ਆ। ਆਪਾਂ ਕਹਿੰਦੇ ਨਾ ਸਿਆਣੇ ਇੱਕਣਾ, ਉਹਨਾਂ ਦੀ ਬੈਕਵਰਡ ਸੋਚ ਆ, ਉਹਨਾਂ ਦੀ ਗੱਲਾਂ ਸੱਚੀਆਂ ਹੁੰਦੀਆਂ ਸੀਗੀਆਂ ਵੀ ਪਹਿਲਾਂ ਜਦੋਂ ਵੀ ਵਿਆਹ ਹੁੰਦਾ, ਮੰਗਣਾ ਹੁੰਦਾ ਤਾ ਨਾ ਮੁੰਡੇ ਦਾ, ਰੋਕਾ ਹੁੰਦਾ ਤਾ, ਮੰਗਣੇ ਦੇ ਜਦੋਂ ਹੁੰਦੇ ਸੀ, ਰੋਕਾ ਹੁੰਦਾ ਤਾ, ਠੀਕ ਆ। ਜਦ ਤੱਕ ਵਿਆਹ ਨਹੀਂ ਹੁੰਦਾ ਤਾ, ਠੀਕ ਆ, ਮੁੰਡਾ ਆਪਣੇ ਸਹੁਰਿਆਂ 'ਚ ਪੈਰ ਨਹੀਂ ਪਾ ਸਕਦਾ ਸੀਗਾ, ਠੀਕ ਹੈ ਜੀ। ਜਦ ਤੱਕ ਵਿਆਹ ਨਹੀਂ ਹੁੰਦਾ ਤਾ, ਘਰ ਦੀ ਗੱਲ ਤਾਂ ਬਹੁਤ ਦੂਰ ਦੀ ਛੱਡੋ, ਬੰਦਾ ਆਪਣੇ ਸਹੁਰਿਆਂ ਦੇ ਪਿੰਡ ਵਿੱਚ ਐਂਟਰ ਨਹੀਂ ਕਰ ਸਕਦਾ ਤਾ, ਠੀਕ ਆ। ਇੰਨੇ ਜ਼ਿਆਦਾ ਉਹ ਸੀਗੇ, ਇੰਨੇ ਜ਼ਿਆਦਾ ਗੱਲਾਂ ਮੰਨਣ ਵਾਲੇ ਸੀਗੇ ਬੰਦੇ, ਠੀਕ ਆ ਨਾ ਜੀ। ਆਹ ਹੁਣ ਦੇਖ ਲਓ ਤੁਸੀਂ ਯਾਰ, ਲਿਵਿੰਗ ਰਿਲੇਸ਼ਨਸ਼ਿਪ, ਇਹਨਾਂ ਨੂੰ ਪਤਾ ਹੀ ਨਹੀਂ ਲਿਵਿੰਗ ਰਿਲੇਸ਼ਨਸ਼ਿਪ ਕਿਆ ਹੁੰਦਾ ਹੈ। ਲਿਵਿੰਗ ਰਿਲੇਸ਼ਨਸ਼ਿਪ ਹੁੰਦਾ ਵੀ ਤੁਸੀਂ ਦੋਵੇਂ ਜਣੇ, ਠੀਕ ਆ, ਕਿਤੇ ਦੂਜੇ ਸਟੇਟ ਵਿੱਚ ਜਾਂ ਦੋ ਜਣੇ ਦੂਜੇ ਪਾਸੇ ਕੰਮ ਕਰ ਰਹੇ ਆ, ਇੱਕ ਕਮਰਾ ਲਿਆ, ਉਹਦੇ ਵਿੱਚ ਰਹਿ ਰਹੇ ਆ, ਉਹ ਹੁੰਦਾ ਲਿਵਿੰਗ, ਠੀਕ ਆ। ਐਂ ਥੋੜ੍ਹੀ ਯਾਰ ਵੀ ਤੂੰ ਕੁੜੀ ਦੇ ਘਰਾਂ ਜਾ ਕੇ ਰਹਿ ਰਹੇ ਆ ਵੀ ਅਸੀਂ ਲਿਵਿੰਗ 'ਚ ਰਹਿੰਦੇ ਆ। ਆਹ ਤਾਂ ਗੱਲ ਹੋ ਗਈ, ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਉਹ ਆਪਣਾ ਘਰ ਵੀ ਛੱਡੀ ਜਾ ਰਿਹਾ ਹੈ, ਠੀਕ ਆ, ਇੱਧਰ ਉਹਦਾ ਘਰ ਮਿਲ ਨਹੀਂ ਰਿਹਾ ਚੰਗੀ ਤਰ੍ਹਾਂ। ਕਿਆ ਹੋਊਗਾ ਫਿਰ ਐਂਡ ਵਿੱਚ, ਦੱਸੋ ਤੁਸੀਂ ਮੈਨੂੰ। ਫਿਰ ਐਂਡ ਵਿੱਚ ਕਹੋਗੇ ਵੀ ਹਾਂ ਬਾਈ, ਮਾਂ ਬਾਪ ਦੀ ਗਲਤੀ ਤੀ, ਇਹ ਤਾਂ ਉਹ ਤਾਂ। ਬਾਈ, ਆਹ ਗੱਲ ਤੇਰੀ ਬਹੁਤ ਗਲਤ ਆ ਯਾਰ, ਠੀਕ ਆ, ਆਪਣੀ ਹਰਕਤ ਸੁਧਾਰ ਲਾ ਸੋਨੂ ਕੌਰ ਤੂੰ ਵੀ। ਤੁਸੀਂ ਤਾਂ ਹੱਦ ਏ ਕਰੀ ਪਈ ਯਾਰ, ਤੁਸੀਂ ਤਾਂ ਯਾਰ ਮੈਂ ਸੂਟਾਂ ਵਿੱਚ ਸੋਹਣੀ ਲੱਗਦੀ ਆਏਂ ਆ ਜੀ, ਮੇਰਾ ਘਰ, ਮੇਰਾ ਹੱਬੀ ਮੈਨੂੰ ਐਂ ਕਰਦਾ, ਮੇਰਾ ਹੱਬੀ ਮੈਨੂੰ ਐਂ। ਹੱਬੀ ਕਿਆ, ਹੱਬੀ ਕਿਆ ਹੁੰਦਾ? ਜਾਂ ਤਾਂ ਹਸਬੈਂਡ ਕਹਿ ਸਿੱਧਾ, ਔਰ ਨਾਲੇ ਜਿਹਦੇ ਨਾਲ ਮੰਗਣਾ ਹੋਇਆ ਹੁੰਦਾ ਨਾ, ਉਹ ਫਿਓਂਸੇ ਹੁੰਦਾ, ਇਹ ਹੱਬੀ ਨਹੀਂ ਹੁੰਦਾ। ਦੋ ਅੱਖਰ ਪੜ੍ਹ ਲੈਂਦੇ ਤਾਂ ਤੈਨੂੰ ਪਤਾ ਲੱਗਦਾ ਵੀ ਕਿਆ ਹੁੰਦਾ, ਕਿਆ ਨਹੀਂ ਹੁੰਦਾ। ਤਾਂ ਹੱਦੇ ਚ ਕੀ ਤੈਨੂੰ ਤੇਰੇ ਭਾਈ ਬਾਰੇ ਦੇਖ ਕੇ ਮਾੜਾ ਜਿਹਾ ਵੀ ਨਹੀਂ ਆਉਂਦਾ ਯਾਰ ਵੀ ਤੇਰਾ ਭਾਈ ਦੇ ਦਿਲ ਪਾ ਕਿਆ ਬੀਤਦੀ ਹੋਣੀ ਯਾਰ, ਵੀ ਮੇਰੇ ਅੱਖਾਂ ਦੇ ਸਾਹਮਣੇ ਉਹ ਇਹ ਜੱਫੀਆਂ ਪੱਪੀਆਂ ਕਰੀ ਜਾਂਦੇ ਯਾਰ। ਘੱਟੋ ਘੱਟ ਉਹਦਾ ਤਾਂ ਖਿਆਲ ਰੱਖ ਲੈ ਯਾਰ ਤੂੰ।
ਇਹ ਤਾਂ ਕੁਝ ਨਹੀਂ ਬਣ ਸਕਦਾ ਬਾਈ, ਦੁਨੀਆ ਦਾ ਇਹਨਾਂ ਦਾ ਕੁਝ ਨਹੀਂ ਹੋ ਸਕਦਾ। ਕਿਆ ਕਰੀਏ ਯਾਰ, ਕਿਆ ਨਾ ਕਰੀਏ। ਚਲੋ ਜੀ, ਫਿਰ ਵੀ ਕੋਈ ਗੱਲ ਨਹੀਂ ਜੀ, ਅਗਲੀ ਵਾਰ ਮਿਲਾਂਗੇ ਬਹੁਤ ਵਧੀਆ ਖਬਰਾਂ ਨਾਲ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ। ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ ਵੀਰ। ਜਿੱਦਾਂ ਕਿ ਤੁਹਾਨੂੰ ਪਤਾ ਵੀ ਆਪਣਾ ਪਹਿਲਾ ਚੈਨਲ ਸੀਗਾ, ਉਹ ਬਾਈ ਕਿਸੇ ਨੇ ਹੈਕ ਕਰ ਲਿਆ ਸੀਗਾ। ਠੀਕ ਆ, ਮੈਂ ਕਹਿੰਦਾ ਉਹ ਢੂਈ ਨਾ ਮਿਲੇ, ਰੱਬ ਦੀ ਨਿਗਾਹ ਵਿੱਚ ਉਹਨੂੰ ਢੂਈ ਨਾ ਮਿਲੇ, ਜਿਹਨੇ ਮੇਰਾ ਚੈਨਲ ਹੈਕ ਕੀਤਾ ਤਾ, ਹੈਕ। ਠੀਕ ਹੈ ਜੀ, ਤੇ ਇਹ ਚੈਨਲ ਨੂੰ ਵੀ ਤੁਸੀਂ ਪਿਆਰ ਦਿਓ, ਠੀਕ ਹੈ, ਆਪਣੇ ਛੋਟੇ ਭਾਈ ਨੂੰ, ਠੀਕ ਹੈ, ਭਾਣਜੇ ਭਤੀਜੇ ਸਾਰੇ ਆਪਣੇ ਉਹ ਆ ਜੀ, ਠੀਕ ਹੈ। ਤਾਂ ਕਰਕੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਤੁਹਾਡਾ, ਸਤਿ ਸ਼੍ਰੀ ਅਕਾਲ ਜੀ। ਲੋ ਬਾਈ ਜੀ, ਪਿਛਲੇ ਦਿਨਾਂ ਵਿੱਚ ਨਾ ਬਾਪੂ ਜੀ ਨਾ ਮਤਲਬ ਰਾਤ ਨੂੰ ਲਾਈਟ ਬਾਲਣ ਲੱਗੇ ਸੀਗੇ, ਉਹਨਾਂ ਦਾ ਪੈਰ ਸਲਿੱਪ ਹੋ ਗਿਆ ਤੇ ਉਹ ਗਿਰ ਗਏ। ਠੀਕ ਹੈ ਜੀ, ਤੇ ਫਿਰ ਆਪਾਂ ਨੇ ਐਕਸਰਾ ਵਗੈਰਾ ਕਰਾਇਆ ਸੀਗਾ, ਪਰ ਚਲੋ ਐਂ ਨਹੀਂ ਮਤਲਬ ਕਰੈਕ ਨਹੀਂ ਸੀਗਾ, ਠੀਕ ਹੈ, ਮਤਲਬ ਹੱਡੀ ਟੁੱਟੀ ਨਹੀਂ ਸੀਗੀ, ਸਿਰਫ ਚਰਬੀ ਫਟੀ ਸੀ। ਤਾਂ ਕਰਕੇ ਉਹਨਾਂ ਡਾਕਟਰ ਸਾਹਿਬ ਨੇ ਕਿਹਾ ਵੀ ਇੱਕਦਮ ਮਾਲਿਸ਼ ਕਰਨੀ ਆ ਜਿੰਨੀ ਹੋ ਸਕੇ। ਠੀਕ ਹੈ ਜੀ, ਤੇ ਹੁਣ 2 ਦਿਨ ਹੋ ਗਏ ਜੀ ਆਪਾਂ ਨੂੰ ਬਾਪੂ ਜੀ ਦੀ ਮਾਲਿਸ਼ ਕਰਦਿਆਂ ਨੂੰ, ਅੱਜ ਤੀਆ ਦਿਨ ਆ। ਰੱਬ ਸੁੱਖ ਸ਼ਾਂਤੀ ਰੱਖੇ ਮੇਰੇ ਦਾਦੇ ਨੂੰ, ਚੜ੍ਹਦੀ ਕਲਾ ਵਿੱਚ ਰੱਖੇ। ਲੋ ਜੀ, ਹੁਣ ਉਹ ਆ ਰਹੇ ਆ, ਠੀਕ ਹੈ ਜੀ, ਫਿਰ ਤੁਹਾਨੂੰ ਰੂਬਰੂ ਕਰਾਉਂਦੇ ਆ ਵੀ ਕਿੰਨਾ ਦਰਦ ਹੁੰਦਾ ਹੈ ਬਜ਼ੁਰਗਾਂ ਨੂੰ ਜਦੋਂ ਕੋਈ, ਫਿਰ ਰੋਜ਼ ਟੀਕਾ ਲੱਗਦਾ ਜੀ ਦਰਦ ਦਾ, ਦੇਖ ਲਓ, ਕਦੇ ਨਾਗਾ ਨਹੀਂ ਪਾਇਆ ਹੋਇਆ ਦਰਦ ਦਾ ਟੀਕਾ, ਅੱਜ ਨਹੀਂ ਲੱਗਿਆ। ਤਾਂ ਕਰਕੇ ਰੱਬ ਸੁੱਖ ਸ਼ਾਂਤੀ ਰੱਖੇ ਜੀ। ਬਣੇ ਰਹੋ ਵਲੌਗ ਨਾਲ, ਮਿਲਦੇ ਆ ਤੁਹਾਨੂੰ ਅੱਗੇ। ਲਓ ਜੀ, ਬਾਪੂ ਜੀ ਪਹੁੰਚ ਗਏ। ਬਾਪੂ ਜੀ ਦੀ ਆਪਾਂ ਇਹ ਮੈਡੀਸਨ ਨਾਲ ਕਰਨੀ ਆ ਮਾਲਿਸ਼। ਓਏ, ਬਾਪੂ ਜੀ ਨਾਲ ਸ਼ੇਅਰ ਕਰ ਲਾ ਜਾ, ਦੇ ਦਿਓ, ਥੋੜ੍ਹੀ ਦੇ ਦਿਓ ਬਾਪੂ ਜੀ ਨੂੰ, ਫਿਰ ਮੈਂ ਤੁਹਾਨੂੰ ਹੋਰ ਦਵਾਉਂਗਾ। ਚਲ, ਥੋੜ੍ਹੇ ਇੱਕ ਚਮਚਾ ਦੇ ਦਿਓ, ਇੱਕ ਚਮਚਾ। ਇੱਕ ਚਮਚਾ ਲੈ ਲੈ, ਇੱਕ ਚਮਚਾ ਲੈ ਲੈ। ਇੱਕ ਚਮਚਾ ਲੈ ਲੈ, ਚਲ। ਆਈਸਕ੍ਰੀਮ ਆ, ਇੱਕ ਚਮਚਾ ਲੈ ਲੈ। ਇਹਨੂੰ ਆਪਾਂ ਦੂਜੀ ਦਵਾ ਦੂੰਗੇ ਕੋਨ ਵਾਲੀ। ਚੱਲ ਬਾਬੂ, ਪੈ ਮੇਰੇ ਲੰਬੋ ਪੈ ਜਾ ਬਈ। ਲੋ ਬਾਈ ਜੀ, ਹੁਣ ਕਰਾਂਗੇ ਮਾਲਿਸ਼। ਪੈ ਜਾ ਬਾਈ ਪਿੱਛੇ ਨੂੰ।
ਵਾਹ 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 ਜੀ ਵਾਹ।